ਇਸੇ ਤਰ੍ਹਾਂ ਜਦੋਂ ਅਸੀਂ Guru Gobind Singh ji ਦੇ ਜੀਵਨ ਵੱਲ ਦੇਖਦੇ ਹਾਂ ਤੇ ਇੰਜ ਲੱਗਦਾ ਕਿ Guru Gobind Singh ji ਦੇ ਜੀਵਨ ਵਿੱਚ ਉਹ ਸਾਰੇ ਅਵਤਾਰੀ ਪੁਰਖਾਂ ਦੇ ਅੰਸ਼, ਜਿੰਨੇ ਵੀ ਆਪਾਂ ਅਵਤਾਰੀ ਪੁਰਖਾਂ ਦਾ ਜ਼ਿਕਰ ਕੀਤਾ, ਉਹ ਸਾਰੇ ਰਾਜ ਘਰਾਣੇ ਨਾਲ ਸੰਬੰਧ ਰੱਖਦੇ ਔਰ ਇਹਨਾਂ ਦਾ ਨਾਮ ਸਦੀਵੀ ਅਮਰ ਹੋ ਗਿਆ, ਇਤਿਹਾਸ ਦੇ ਵਿੱਚ ਲਿਖਿਆ। ਅਜੋਕਾ ਮਨੁੱਖ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦਾ, ਕਿਉਂਕਿ ਆਪਣੇ ਆਪ ਨੂੰ ਬਦਲਣ ਵਾਸਤੇ ਬਹੁਤ ਜ਼ੋਰ ਲੱਗਦਾ ਹੈ, ਆਪਣੇ ਮਨ ਨਾਲ ਲੜਨਾ ਪੈਂਦਾ, ਲੜਾਈ ਜਿਹੜੀ ਮਨ ਨਾਲ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਧਰਤੀ ਤੇ ਅਗਰ ਪਰਮਾਤਮਾ ਦਾ ਕਿਸੇ ਨੂੰ ਬੋਧ ਹੋਇਆ ਤੇ ਉਹ ਸਿਰਫ ਮਨੁੱਖਾਂ ਨੂੰ ਹੋਇਆ, ਔਰ ਉਹ ਵੀ ਹਰ ਇੱਕ ਮਨੁੱਖ ਨੂੰ ਨਹੀਂ, ਸਿਰਫ ਉਹਨਾਂ ਮਨੁੱਖਾਂ ਨੂੰ ਪਰਮਾਤਮਾ ਦਾ ਬੋਧ ਹੋਇਆ ਜਿਨ੍ਹਾਂ ਨੂੰ ਅਸੀਂ ਅਜੋਕੇ ਸਮੇਂ ਦੇ ਵਿੱਚ ਅਵਤਾਰੀ ਪੁਰਖਾਂ ਦੇ ਰੂਪ ਦੇ ਵਿੱਚ ਜਾਣਦੇ ਹਾਂ। ਤੇ ਉਹ ਅਵਤਾਰੀ ਪੁਰਖ ਆਪ ਪਰਮਾਤਮਾ ਦਾ ਰੂਪ ਹੋਏ ਤੇ ਸਮੁੱਚੀ ਮਾਨਵਤਾ ਨੂੰ ਪਰਮਾਤਮਾ ਦਾ ਬੋਧ ਕਰਵਾਇਆ। ਅੱਜ ਦੀ ਵੀਡੀਓ 'ਚ ਆਪਾਂ ਜਾਣਾਂਗੇ ਕਿ ਉਹਨਾਂ ਸਾਰੇ ਅਵਤਾਰੀ ਪੁਰਖਾਂ ਨੇ ਕਿਵੇਂ-ਕਿਵੇਂ ਧਰਤੀ ਤੇ ਜਨਮ ਲਿਆ ਤੇ ਕਿਹੜੇ-ਕਿਹੜੇ ਰੂਪਾਂ ਦੇ ਵਿੱਚ ਜਨਮ ਲਿਆ। ਅਗਰ ਆਪਾਂ ਅਜੋਕੇ ਸਮੇਂ ਦੀ ਗੱਲ ਕਰੀਏ ਤੇ ਹਰ ਕੋਈ ਇਸ ਗੱਲ ਨਾਲ ਸਹਿਮਤ ਹੋਏਗਾ ਕਿ ਕਿਸੇ ਵੀ ਦੇਸ਼ ਦਾ ਪ੍ਰੈਜ਼ੀਡੈਂਟ ਜਾਂ ਨੇਤਾ ਜਿਹੜਾ ਦੇਸ਼ ਨੂੰ ਚਲਾਉਂਦਾ ਹੈ, ਉਹਦੇ ਰਾਜ ਦੇ ਅੰਦਰ ਜਿਹੜੀ ਪ੍ਰਜਾ ਹੈ, ਜਿਹੜੇ ਲੋਕ ਆ, ਉਹ ਸੁਖੀ ਹੋਣ ਔਰ ਉਹਨਾਂ ਦੇ ਨਾਲ ਇਨਸਾਫ ਹੋਵੇ। ਪਰ ਅੱਜ ਦੇ ਸਮੇਂ 'ਚ ਸਾਨੂੰ ਐਸਾ ਦੇਖਣ ਨੂੰ ਨਹੀਂ ਮਿਲਦਾ। ਪਰ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਇਸ ਤਰ੍ਹਾਂ ਦੇ ਕੁਝ ਅਵਤਾਰੀ ਪੁਰਖ ਆਏ ਜਿਨ੍ਹਾਂ ਨੇ ਪਰਮਾਤਮਾ ਦਾ ਵੀ ਬੋਧ ਕਰਵਾਇਆ ਔਰ ਉਹ ਰਾਜੇ ਵੀ ਸਨ। ਸ਼੍ਰੀ ਰਾਮਚੰਦਰ ਜੀ ਇੱਕ ਰਾਜੇ ਸਨ ਜਿਨ੍ਹਾਂ ਦੇ ਰਾਜ ਵਿੱਚ ਪ੍ਰਜਾ ਦੀ ਹਰ ਇੱਕ ਗੱਲ ਮੰਨੀ ਜਾਂਦੀ ਸੀਗੀ ਔਰ ਪ੍ਰਜਾ ਨਾਲ ਪੂਰਾ ਇਨਸਾਫ ਹੁੰਦਾ ਸੀ। ਉਸ ਸਮੇਂ ਐਸਾ ਰਾਜ ਕੀਤਾ ਜਾਂਦਾ ਸੀਗਾ, ਐਸੇ ਰਾਜੇ ਸਨ ਕਿ ਜਿਹੜੇ ਪ੍ਰਜਾ ਦੇ ਹੁਕਮ ਦੇ ਨਾਲ ਚੱਲਦੇ ਸਨ ਔਰ ਕਿਸੇ ਵੀ ਤਰ੍ਹਾਂ ਦਾ ਜ਼ੁਲਮ ਨਹੀਂ ਹੁੰਦਾ ਸੀ ਪ੍ਰਜਾ ਤੇ, ਉਹਨਾਂ ਦੇ ਨਾਲ ਇਨਸਾਫ ਹੁੰਦਾ ਸੀ। ਤੋਂ ਉਹਨਾਂ ਨੂੰ ਵੀ ਅਵਤਾਰੀ ਪੁਰਖਾਂ ਦੇ ਰੂਪ ਦੇ ਵਿੱਚ ਮੰਨਿਆ ਗਿਆ ਜਿਹੜੇ ਕਿ ਸੱਤਾ ਦੇ ਉੱਤੇ ਬਹਿ ਕੇ ਰਾਜ ਕਰਦੇ ਸਨ। ਇਸੇ ਤਰ੍ਹਾਂ Sri Krishna ji, ਉਹ ਵੀ ਰਾਜੇ ਸਨ, ਉਹਨਾਂ ਨੇ ਵੀ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਔਰ ਪ੍ਰਮਾਤਮਾ ਦਾ ਬੋਧ ਮਨੁੱਖਤਾ ਨੂੰ ਕਰਵਾਇਆ। ਇਸੇ ਤਰ੍ਹਾਂ ਰਾਜਾ ਜਨਕ, ਉਹ ਵੀ ਰਾਜ ਪਾਠ ਚਲਾਉਂਦੇ ਚਲਾਉਂਦੇ ਪਰਮਾਤਮਾ 'ਚ ਲੀਨ ਰਹਿੰਦੇ ਸਨ। ਇਸ ਤੋਂ ਅੱਗੇ ਜੇ ਦੇਖੀਏ ਤੇ ਮਹਾਤਮਾ ਬੁੱਧ, ਉਹ ਵੀ ਇੱਕ ਰਾਜੇ ਸਨ, ਪਰ ਉਹਨਾਂ ਨੇ ਰਾਜ ਪਾਠ ਛੱਡ ਕੇ ਪਰਮਾਤਮਾ ਦੀ ਭਗਤੀ ਕੀਤੀ ਤੇ ਪਰਮਾਤਮਾ ਨੂੰ ਪਾਇਆ। ਭਗਵਾਨ ਮਹਾਵੀਰ, ਉਹ ਵੀ ਰਾਜੇ ਸਨ ਤੇ ਉਹਨਾਂ ਨੇ ਰਾਜ ਪਾਠ ਛੱਡਿਆ ਤੇ ਪਰਮਾਤਮਾ ਦੀ ਪ੍ਰਾਪਤੀ ਕੀਤੀ। ਇਸੇ ਤਰ੍ਹਾਂ Gurunanakdevji ਦੇ ਸਮੇਂ ਤੇ ਰਾਜਾ ਭਰਥਰੀ, ਉਹ ਵੀ ਜਿਹੜਾ ਆਪਣਾ ਰਾਜ ਪਾਠ ਛੱਡ ਕੇ ਪਰਮਾਤਮਾ ਦੇ ਮਾਰਗ ਤੇ ਚੱਲ ਪਿਆ। ਇਹ ਜਿੰਨੇ ਵੀ ਆਪਾਂ ਅਵਤਾਰੀ ਪੁਰਖਾਂ ਦਾ ਜ਼ਿਕਰ ਕੀਤਾ, ਉਹ ਸਾਰੇ ਰਾਜ ਘਰਾਣੇ ਨਾਲ ਸੰਬੰਧ ਰੱਖਦੇ ਸਨ। ਕੁਝ ਰਾਜੇ ਸਨ ਔਰ ਕਈਆਂ ਨੇ ਰਾਜ ਪਾਠ ਛੱਡਿਆ। ਇਸ ਤੋਂ ਅੱਗੇ ਜੇ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਮਹਾਂਪੁਰਖਾਂ ਦੀ, ਤੇ ਬਾਬਾ ਫਰੀਦ ਜੀ ਤੋਂ ਲੈ ਕੇ ਸੰਤ ਕਬੀਰ, Guru Ravidass ji, ਭਗਤ ਸਦਨਾ ਜੀ, ਸੈਣ ਨਾਈ, ਜਿੰਨੇ ਵੀ ਭਗਤ ਸਹਿਬਾਨ ਸਨ, ਇਹ ਸਾਰਿਆਂ ਦਾ ਜਨਮ ਜਿਹੜਾ ਬਿਲਕੁਲ ਸਧਾਰਨ ਪਰਿਵਾਰਾਂ ਦੇ ਵਿੱਚ ਹੋਇਆ, ਜਿਨ੍ਹਾਂ ਨੇ ਕਿ ਕੱਖਾਂ ਦੀਆਂ ਕੁੱਲੀਆਂ ਦੇ ਵਿੱਚ ਰਹਿ ਕੇ ਪਰਮਾਤਮਾ ਨੂੰ ਪਾਇਆ। ਇਸ ਤੋਂ ਅੱਗੇ ਜੇ ਗੱਲ ਕਰੀਏ 10 ਗੁਰੂ ਸਹਿਬਾਨ ਰਾਜ ਘਰਾਣੇ ਦੇ ਵਿੱਚ ਉਹਨਾਂ ਨੇ ਜਨਮ ਲਿਆ ਔਰ ਨਾ ਹੀ ਬਿਲਕੁਲ ਸਧਾਰਨ ਪਰਿਵਾਰ 'ਚ। ਭਾਈ ਲਹਿਣਾ ਜੀ ਜਿਹੜੇ ਕਿ ਦੇਵੀ ਦੇਵਤਿਆਂ ਨੂੰ ਮੰਨਦੇ ਸਨ, ਉਹ ਦੂਜੇ ਗੁਰੂ ਸਹਿਬਾਨ ਬਣੇ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ, ਜਿਨ੍ਹਾਂ ਨੂੰ ਕਿ ਧਾਰਮਿਕ ਵਿੱਦਿਆ ਦਾ ਬਹੁਤ ਗਿਆਨ ਸੀ, ਪਰ ਜਦੋਂ ਤੱਕ ਉਹਨਾਂ ਨੂੰ ਗੁਰੂ ਦੀ ਪ੍ਰਾਪਤੀ ਨਹੀਂ ਹੋਈ, ਉਦੋਂ ਤੱਕ ਉਹਨਾਂ ਦਾ ਪ੍ਰਮਾਤਮਾ ਨਾਲ ਮੇਲ ਨਹੀਂ ਹੋਇਆ। ਉਸ ਤੋਂ ਅੱਗੇ ਗੁਰੂ ਰਾਮਦਾਸ ਜੀ, ਜਿਨ੍ਹਾਂ ਦੇ ਮਾਤਾ ਪਿਤਾ ਜੀ ਬਚਪਨ ਵਿੱਚ ਹੀ ਚੜ੍ਹਾਈ ਕਰ ਗਏ ਸਨ ਤੇ ਨਾਨਾ ਨਾਨੀ ਨੇ ਉਹਨਾਂ ਨੂੰ ਪਾਲਿਆ। ਇਹ ਚਾਰ ਗੁਰੂ ਸਾਹਿਬਾਨਾਂ ਤੋਂ ਬਾਅਦ ਜਿੰਨੀਆਂ ਵੀ ਗੁਰਤਾ ਗੱਦੀਆਂ ਮਿਲੀਆਂ, ਉਹ ਪਰਿਵਾਰਕ ਹੀ ਮਿਲੀਆਂ। ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਹਰ ਰਾਏ ਤੇ ਗੁਰੂ ਹਰਕ੍ਰਿਸ਼ਨ ਜੀ, ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵੱਲ ਦੇਖਦੇ ਹਾਂ ਤੇ ਇੰਜ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵਿੱਚ ਉਹ ਸਾਰੇ ਅਵਤਾਰੀ ਪੁਰਖਾਂ ਦੇ ਅੰਸ਼ ਸਨ ਔਰ ਉਹਨਾਂ ਨੇ ਰਾਜਿਆਂ ਵਾਂਗੂ ਹੀ ਜੀਵਨ ਬਤੀਤ ਕੀਤਾ, ਬਿਲਕੁਲ ਕ੍ਰਿਸ਼ਨ ਤੇ ਭਗਵਾਨ ਰਾਮ ਜੀ ਵਾਂਗੂ। ਔਰ ਜਦੋਂ ਲੋੜ ਪਈ, ਜਿਵੇਂ ਕਿ ਮਹਾਤਮਾ ਬੁੱਧ ਆਪਣਾ ਸਾਰਾ ਰਾਜ ਭਾਟ ਤਿਆਗ ਕੇ ਚਲੇ ਗਏ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅਨੰਦਪੁਰ ਦਾ ਕਿਲ੍ਹਾ ਛੱਡਿਆ ਔਰ ਉੱਥੇ ਜੋ ਵੀ ਭਾਣਾ ਵਾਪਰਿਆ, ਜਿਸ ਤਰ੍ਹਾਂ ਵੀ ਪਰਿਵਾਰ ਦੇ ਵਿਛੋੜੇ ਹੋਏ, ਇੱਕ ਬਹੁਤ ਲੰਬਾ ਇਤਿਹਾਸ ਆ। ਬਿਲਕੁਲ ਰਾਜਿਆਂ ਦੀ ਤਰ੍ਹਾਂ ਜੀਵਨ ਬਤੀਤ ਹੋਣ ਦੇ ਬਾਅਦ ਵੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਕੇ ਗੁਰੂ ਸਾਹਿਬਾਨਾਂ ਨੇ ਇਹ ਸਾਬਿਤ ਕਰ ਦਿੱਤਾ ਕਿ ਉਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਹਰ ਤਰ੍ਹਾਂ ਰਾਜੀ ਨੇ। ਔਰ ਇਸੇ ਤਰ੍ਹਾਂ ਇਹ ਜਿੰਨੇ ਵੀ ਅਵਤਾਰੀ ਪੁਰਖ ਹੋਏ, ਉਮਰ ਦੇ ਵਿੱਚ ਵੱਡੇ ਸਨ, ਵਡੇਰੇ ਸਨ, ਪਰ ਗੁਰਬਾਣੀ ਦੇ ਵਿੱਚ ਐਸੇ ਵੀ ਅਵਤਾਰੀ ਪੁਰਖਾਂ ਦਾ ਜ਼ਿਕਰ ਆਇਆ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਾਇਆ, ਜਿਨ੍ਹਾਂ ਦੀ ਉਮਰ ਕਿ ਬਿਲਕੁਲ ਬਹੁਤ ਛੋਟੀ ਸੀਗੀ, ਜਿਵੇਂ ਕਿ ਗੁਰਬਾਣੀ ਦੇ ਵਿੱਚ ਭਗਤ ਪ੍ਰਹਲਾਦ ਤੇ ਭਗਤ ਧਰੁਵ ਦਾ ਜ਼ਿਕਰ ਆਉਂਦਾ, ਜਿਨ੍ਹਾਂ ਨੇ ਕਿ ਬਚਪਨ ਦੇ ਵਿੱਚ ਹੀ 5 ਸਾਲ ਦੀ ਉਮਰ 'ਚ ਹੀ ਪ੍ਰਮਾਤਮਾ ਨੂੰ ਪਾਇਆ। ਜਿਵੇਂ ਕਿ 8ਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ, ਉਹ ਵੀ ਬਚਪਨ ਦੇ ਵਿੱਚ ਹੀ ਪਰਮਾਤਮਾ ਦਾ ਰੂਪ ਸਨ। ਹੁਣ ਜੇ ਆਪਾਂ ਇਹਨਾਂ ਅਵਤਾਰੀ ਪੁਰਖਾਂ ਦੇ ਜੀਵਨ ਵੱਲ ਦੇਖੀਏ ਤੇ ਇੰਜ ਲੱਗਦਾ ਕਿ ਇਹ ਅਵਤਾਰੀ ਪੁਰਖ ਹਰ ਤਰ੍ਹਾਂ ਦਾ ਰੂਪ ਧਾਰ ਕੇ ਆਏ ਮਨੁੱਖਤਾ ਨੂੰ ਸਮਝਾਉਣ ਵਾਸਤੇ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕੀਤਾ ਸ਼੍ਰੀ ਰਾਮਚੰਦਰ ਜੀ ਦਾ, Sri Krishna ji ਦਾ, ਜਨਕ ਦਾ, ਇਹ ਸਾਰੇ ਰਾਜਿਆਂ ਦੇ ਰੂਪ ਦੇ ਵਿੱਚ ਆਏ। ਇਸ ਤੋਂ ਅੱਗੇ ਮਹਾਤਮਾ ਬੁੱਧ, ਭਗਵਾਨ ਮਹਾਵੀਰ ਜਾਂ ਰਾਜਾ ਭਰਥਰੀ, ਇਹ ਸਾਰੇ ਐਸੇ ਸਨ ਜਿਹੜੇ ਰਾਜੇ ਸਨ ਔਰ ਜਿਨ੍ਹਾਂ ਨੇ ਰਾਜ ਪਾਠ ਛੱਡਿਆ। ਉਸ ਤੋਂ ਬਾਅਦ ਭਗਤ ਸਹਿਬਾਨ ਜਿੰਨੇ ਵੀ ਨੇ, ਉਹ ਬਿਲਕੁਲ ਸਧਾਰਨ ਪਰਿਵਾਰਾਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਮਨੁੱਖਾਂ ਦੁਆਰਾ ਬਣਾਈਆਂ ਗਈਆਂ ਜਾਤਾਂ ਪਾਤਾਂ, ਉਸ ਸਮੇਂ ਦਾ ਪੁਜਾਰੀ ਜਿਹੜਾ ਜਾਤ ਪਾਤ ਦਾ ਬਹੁਤ ਭੇਦਭਾਵ ਕਰਦਾ ਸੀਗਾ, ਜਿਵੇਂ ਕਿ Guru Ravidass ji ਚਮਾਰ ਸਨ, Sant kabir ji ਜੁਲਾਹੇ ਸਨ, ਭਗਤ ਸਦਨਾ ਜੀ ਕਸਾਈ ਸਨ, ਇਸੇ ਤਰ੍ਹਾਂ ਛੀਪਾ ਝੀਵਰ ਨਾਈ ਔਰ ਭਗਤ ਧੰਨਾ ਜੀ ਕਿਸਾਨ ਸਨ, ਜੱਟ ਸਨ, ਉਹ ਖੇਤੀਬਾੜੀ ਕਰਦੇ ਸਨ। ਤੋਂ ਹਰ ਇੱਕ ਜਾਤ 'ਚ, ਹਰ ਇੱਕ ਉਸ ਛੋਟੀ ਕੁੱਲ 'ਚ ਗੁਰੂ ਸਾਹਿਬਾਨਾਂ ਨੇ ਜਨਮ ਲਿਆ ਤੇ ਮਨੁੱਖਤਾ ਦਾ ਪਾਰ ਉਤਾਰਾ ਕੀਤਾ ਤੇ ਪ੍ਰਮਾਤਮਾ ਨੂੰ ਪਾਇਆ ਤੇ ਮਨੁੱਖਤਾ ਨੂੰ ਪ੍ਰਮਾਤਮਾ ਨੂੰ ਪਾਉਣ ਦੀ ਜਾਚ ਸਿਖਾ ਕੇ ਗਏ। ਤੇ ਜਦੋਂ ਅਸੀਂ ਪ੍ਰਮਾਤਮਾ ਦੇ ਇਸ ਖੇਲ ਵੱਲ ਨਜ਼ਰ ਮਾਰਦੇ ਹਾਂ ਤੇ ਇੰਜ ਲੱਗਦਾ ਹੈ ਕਿ ਪ੍ਰਮਾਤਮਾ ਨੇ ਆਪਣੇ ਨਾਮ ਦੀ ਦਾਤ ਦੇਣ ਵਾਸਤੇ ਹਰ ਤਰ੍ਹਾਂ ਦੇ ਅਵਤਾਰੀ ਪੁਰਖ ਇਸ ਧਰਤੀ ਤੇ ਭੇਜੇ।
ਫਿਰ ਉਹ ਚਾਹੇ ਕਿਸੇ ਵੀ ਕੁੱਲ 'ਚ ਹੋਣ, ਕਿਸੇ ਵੀ ਸਥਿਤੀ 'ਚ ਹੋਣ। ਜਿਵੇਂ ਕਿ ਆਪਾਂ ਗੁਰੂ ਸਾਹਿਬਾਨਾਂ ਦੇ ਜੀਵਨ ਵੱਲ ਨਜ਼ਰ ਮਾਰੀ ਕਿ ਅਗਰ ਕਿਸੇ ਦੇ ਮਾਂ-ਬਾਪ ਚਲੇ ਜਾਣ ਜਾਂ ਉਹ ਬੱਚਾ ਹੋਵੇ ਜਾਂ ਵਹਿਮਾਂ ਭਰਮਾਂ 'ਚ ਪਿਆ ਹੋਵੇ, ਕਿਸੇ ਵੀ ਰੂਪ ਦੇ ਵਿੱਚ ਕੋਈ ਵੀ ਮਨੁੱਖ ਜਿਹੜਾ ਉਹ ਪਰਮਾਤਮਾ ਦਾ ਰੂਪ ਹੋ ਸਕਦਾ ਆ। ਔਰ ਇਹ ਸਾਰੇ ਉਹ ਮਹਾਂਪੁਰਖ ਸਨ ਜਿਨ੍ਹਾਂ ਨੂੰ ਆਪਾਂ ਅਜੋਕੇ ਸਮੇਂ ਦੇ ਵਿੱਚ ਅਵਤਾਰੀ ਪੁਰਖਾਂ ਦੇ ਨਾਂ ਨਾਲ ਜਾਣਦੇ ਹਾਂ ਜਾਂ ਅਸੀਂ ਇਹਨਾਂ ਦੀ ਪੂਜਾ ਕਰਦੇ ਹਾਂ, ਕਿਉਂਕਿ ਇਹ ਗੁਰਬਾਣੀ ਰੂਪੀ ਖਜ਼ਾਨਾ ਜਾਂ ਜਿੰਨੇ ਵੀ ਧਰਮ ਗ੍ਰੰਥ ਨੇ ਇਸ ਦੁਨੀਆ ਦੇ ਵਿੱਚ, ਉਹ ਸਾਰਾ ਖਜ਼ਾਨਾ ਜਿਹੜਾ ਮਨੁੱਖਤਾ ਨੂੰ ਦੇ ਕੇ ਗਏ। ਔਰ ਇਸ ਤੋਂ ਜੇ ਅੱਗੇ ਗੱਲ ਕਰੀਏ ਆਮ ਮਨੁੱਖਾਂ ਦੀ, ਉਹਨਾਂ ਨੇ ਵੀ ਪਰਮਾਤਮਾ ਦੀ ਪ੍ਰਾਪਤੀ ਕੀਤੀ, ਜਿਵੇਂ ਕਿ ਲੋਕਾਂ ਨੂੰ ਮਾਰ ਕੇ ਉਹਨਾਂ ਦੀਆਂ ਉਂਗਲੀਆਂ ਵੱਢ ਕੇ ਆਪਣੇ ਗਲੇ 'ਚ ਪਾਉਣ ਵਾਲੇ ਉਂਗਲੀ ਮਾਲ, ਜਿਹੜੇ ਕਿ ਮਹਾਤਮਾ ਬੁੱਧ ਦੇ ਸਮੇਂ ਤੇ ਹੋਏ। ਉਹਨਾਂ ਦਾ ਜਦੋਂ ਮਿਲਾਪ ਮਹਾਤਮਾ ਬੁੱਧ ਨਾਲ ਹੋਇਆ ਤੇ ਉਹਨਾਂ ਨੇ ਵੀ ਜਿਹੜਾ ਆਪਣਾ ਇਹ ਕਰਮ ਛੱਡ ਕੇ ਤੇ ਪਰਮਾਤਮਾ ਦੇ ਮਾਰਗ ਤੇ ਚਲੇ ਗਏ। ਤੇ Guru Nanak ਦੇਵ ਜੀ ਨੂੰ ਤਾਂ ਹਜ਼ਾਰਾਂ ਹੀ ਇਸ ਤਰ੍ਹਾਂ ਦੇ ਵਿਅਕਤੀ ਮਿਲੇ, ਜਿਵੇਂ ਕਿ ਸੱਜਣ ਠੱਗ ਵਰਗੇ, ਜਿਹੜੇ ਕਿ ਲੋਕਾਂ ਨੂੰ ਆਪਣੀ ਸਰਾਂ ਦੇ ਵਿੱਚ ਸ਼ਰਨ ਦਿੰਦੇ ਸੀ ਤੇ ਉਹਨਾਂ ਨੂੰ ਲੁੱਟਦੇ ਸੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਕਤਲ ਕਰਦੇ ਸੀ। ਮਲਕ ਭਾਗੋ ਜਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਮੇਂ ਚੋਰ ਬਿਧੀ ਚੰਦ ਔਰ ਅਨੇਕਾਂ ਹੀ ਵਹਿਮਾਂ ਦੇ ਵਿੱਚ ਫਸੇ ਹੋਏ ਪਾਂਧੇ, ਇਹਨਾਂ ਸਾਰਿਆਂ ਦੇ ਮਿਲਾਪ ਜਦੋਂ ਗੁਰੂ ਸਾਹਿਬਾਨਾਂ ਨਾਲ ਹੋਏ, ਇਹ ਸਾਰੇ ਜਣੇ ਆਪਣੇ ਬੁਰੇ ਕੰਮ ਛੱਡ ਕੇ ਤੇ ਪਰਮਾਤਮਾ ਦੇ ਰਾਹ ਤੇ ਤੁਰ ਪਏ ਔਰ ਇਹਨਾਂ ਦਾ ਨਾਮ ਸਦੀਵੀ ਅਮਰ ਹੋ ਗਿਆ। ਇਤਿਹਾਸ ਦੇ ਵਿੱਚ ਲਿਖਿਆ ਗਿਆ ਕਿ ਪਹਿਲਾਂ ਇਹ ਬੁਰੇ ਸਨ, ਪਰ ਸਮਾਂ ਪੈਣ ਨਾਲ ਇਹ ਵੀ ਚੰਗੇ ਬਣ ਗਏ। ਤਾਂ ਜਦੋਂ ਅਸੀਂ ਇਹਨਾਂ ਸਾਰੇ ਗੁਰਮੁਖਾਂ ਦੇ ਜੀਵਨ ਵੱਲ ਦੇਖਦੇ ਹਾਂ ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਕੋਈ ਵੀ ਮਨੁੱਖ ਜਿਹੜਾ ਉਹ ਪਰਮਾਤਮਾ ਦਾ ਰੂਪ ਨਹੀਂ ਹੋ ਸਕਦਾ। ਇਸ ਧਰਤੀ ਦੇ ਉੱਤੇ ਹਰ ਤਰ੍ਹਾਂ ਦੇ ਮਨੁੱਖ ਨੇ ਪਰਮਾਤਮਾ ਨੂੰ ਪਾਇਆ, ਕੁਝ ਪਰਮਾਤਮਾ ਦੇ ਰਾਹ ਤੇ ਚੱਲੇ। ਜਿਵੇਂ ਕਿ ਆਪਾਂ ਪਹਿਲਾਂ ਹੀ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਹਾਂ ਕਿ ਰਾਜੇ ਰਾਜ ਪਾਠ ਨੂੰ ਛੱਡਣ ਵਾਲੇ, ਵਹਿਮਾਂ 'ਚ ਪਏ, ਮਾਂ-ਬਾਪ ਦੇ ਵਿਛੋੜੇ ਦੇ ਵਿੱਚ ਬਚਪਨ ਗੁਜ਼ਾਰਨ ਵਾਲੇ, ਛੋਟੀ ਜਾਤ ਵਾਲੇ, ਚੋਰ, ਕ੍ਰਿਮੀਨਲ, ਡਾਕੂ, ਹਰ ਤਰ੍ਹਾਂ ਦੇ ਮਨੁੱਖ ਨੇ ਜਿਹੜਾ ਉਹ ਪਰਮਾਤਮਾ ਨੂੰ ਪਾਇਆ। ਪਰ ਜਦੋਂ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲਵੇ ਜਾਂ ਉਹਨਾਂ ਅਵਤਾਰੀ ਪੁਰਖਾਂ ਦੀ ਗੱਲ ਨੂੰ ਸੁਣੇ ਤੇ ਉਹ ਵੀ ਪਰਮਾਤਮਾ ਨੂੰ ਪਾ ਸਕਦਾ। ਪਰ ਮਨੁੱਖਤਾ ਨੇ ਹਮੇਸ਼ਾ ਇਹ ਬਹਾਨੇ ਹੀ ਲੱਭੇ ਆ ਕਿ ਅਸੀਂ ਉਸ ਅਵਸਥਾ 'ਚ ਜਾ ਨਹੀਂ ਸਕਦੇ ਜਾਂ ਅਸੀਂ ਪਰਮਾਤਮਾ ਦੇ ਮਾਰਗ ਤੇ ਚੱਲ ਨਹੀਂ ਸਕਦੇ। ਇਹ ਤਾਂ ਸਿਰਫ ਉਹ ਅਵਤਾਰੀ ਪੁਰਖ ਸੀਗੇ ਜਿਹੜੇ ਪਰਮਾਤਮਾ ਦਾ ਰੂਪ ਹੋ ਗਏ, ਅਸੀਂ ਉਹਨਾਂ ਵਰਗੇ ਕਿੱਥੋਂ ਆ। ਤਾਂ ਮਨੁੱਖ ਸਿਰਫ ਬਹਾਨੇ ਲੱਭਦਾ ਆ ਆਪਣੇ ਆਪ ਨੂੰ ਬਚਾਉਣ ਵਾਸਤੇ, ਕਿਉਂਕਿ ਮਨੁੱਖ ਨੂੰ ਨੀਂਦ ਪਿਆਰੀ ਆ, ਉਸ ਨੂੰ ਸੁੱਤਾ ਰਹਿਣਾ ਪਸੰਦ ਆ। ਔਰ ਇਹਨਾਂ ਅਵਤਾਰੀ ਪੁਰਖਾਂ ਨੇ ਜਦੋਂ ਆ ਕੇ ਉਹਨਾਂ ਨੂੰ ਜਗਾਇਆ ਤਾਂ ਇਹ ਮਨੁੱਖਤਾ ਨੇ ਉਹਨਾਂ ਨਾਲ ਵੀ ਇਨਸਾਫ ਨਹੀਂ ਕੀਤਾ। ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹਨਾਂ ਅਵਤਾਰੀ ਪੁਰਖਾਂ ਨੇ ਜਗਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਉਹਨਾਂ ਅਵਤਾਰੀ ਪੁਰਖਾਂ ਨੂੰ ਹੀ ਸਜ਼ਾਵਾਂ ਦੇਣ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ Jesus ਜੀ ਨੂੰ ਸਲੀਬ ਤੇ ਚੜਾਇਆ ਗਿਆ, ਗੁਰੂ ਨਾਨਕ ਦੇਵ ਜੀ ਦੇ ਪੱਥਰ ਮਾਰੇ ਗਏ, ਪੂਤਨਾ ਬੇਤਾਲਾ ਕਿਹਾ ਗਿਆ, ਮਹਾਤਮਾ ਬੁੱਧ ਨੂੰ ਆਪਣੇ ਦੇਸ਼ ਚੋਂ ਕੱਢਿਆ ਗਿਆ ਔਰ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ।
ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਿਲ ਦੇ ਵਿੱਚ ਛੁਰਾ ਖੁਭੋਇਆ ਗਿਆ। ਇਹ ਮਨੁੱਖਤਾ ਜਿਹੜੀ ਜਦੋਂ ਵੀ ਕੋਈ ਵੀ ਅਵਤਾਰੀ ਪੁਰਖ ਇਹਨਾਂ ਨੂੰ ਜਗਾਉਣ ਆਇਆ, ਇਹਨਾਂ ਦੀਆਂ ਕਮਜ਼ੋਰੀਆਂ ਦੱਸਣ ਆਇਆ, ਇਹਨਾਂ ਨੇ ਉਲਟਾ ਉਸ ਅਵਤਾਰੀ ਪੁਰਖ ਦੇ ਨਾਲ ਹੀ ਜ਼ੁਲਮ ਕੀਤਾ। ਪਰ ਫਿਰ ਵੀ ਪਰਮਾਤਮਾ ਚ ਰੰਗੇ ਉਹਨਾਂ ਅਵਤਾਰੀ ਪੁਰਖਾਂ ਨੇ ਹਮੇਸ਼ਾ ਮਨੁੱਖਤਾ ਦਾ ਭਲਾ ਹੀ ਚਾਹਿਆ। ਅਜੋਕਾ ਮਨੁੱਖ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦਾ, ਕਿਉਂਕਿ ਆਪਣੇ ਆਪ ਨੂੰ ਬਦਲਣ ਵਾਸਤੇ ਬਹੁਤ ਜ਼ੋਰ ਲੱਗਦਾ ਹੈ, ਆਪਣੇ ਮਨ ਨਾਲ ਲੜਨਾ ਪੈਂਦਾ। ਲੜਾਈ ਜਿਹੜੀ ਮਨ ਨਾਲ ਆ, ਔਰ ਮਨ ਨਾਲ ਕੋਈ ਵਿਰਲਾ ਹੀ ਲੜ ਸਕਦਾ। ਇਸ ਲਈ ਸਾਰੇ ਮਨੁੱਖਾਂ ਨੇ, ਚਾਹੇ ਅਸੀਂ ਪੰਜਾਬ ਦੀ ਗੱਲ ਕਰੀਏ ਜਾਂ ਪੰਜਾਬ ਤੋਂ ਬਾਹਰ ਵੀ, ਬੜੇ ਆਸਾਨ ਜਿਹੇ ਰਾਹ ਚੁਣ ਲਏ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਕਿ ਮਨ ਦੀ ਕੋਈ ਗੱਲ ਨਹੀਂ ਹੈਗੀ, ਬਸ ਵਹਿਮ ਭਰਮਾਂ ਦੇ ਵਿੱਚ ਪੈ ਕੇ ਜਿਹੜੇ ਆਪਣੇ ਕਰਮ ਕਰ ਰਹੇ ਨੇ ਔਰ ਹਰ ਕਿਸੇ ਨੂੰ ਇਹੀ ਲੱਗ ਰਿਹਾ ਹੈ ਕਿ ਉਹ ਪਰਮਾਤਮਾ ਦੇ ਮਾਰਗ ਤੇ ਚੱਲਿਆ ਹੋਇਆ, ਪਰ ਐਸਾ ਹੈ ਨਹੀਂ। ਅਗਰ ਅਸੀਂ ਗੁਰੂ ਸਾਹਿਬਾਨਾਂ ਦੀ ਨਜ਼ਰ ਨਾਲ ਦੇਖੀਏ ਤੇ ਪਰਮਾਤਮਾ ਦੇ ਮਾਰਗ ਤੇ ਚੱਲਣਾ ਮੁਸ਼ਕਲ ਜ਼ਰੂਰ ਹੈ, ਪਰ ਨਾਮੁਮਕਿਨ ਨਹੀਂ। ਆਪ ਜੀ ਦੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।